Welcome back to my channel Learning Classes for Kids. ਅੱਜ ਅਸੀਂ ਪੰਜਾਬੀ ਵਿੱਚ ਮਾਤਰਾ ਦੁਲੈਂਕੜ ਦੀ ਤਸਵੀਰ ਪਛਾਣੋ ਕਰਾਂਗੇ। ਚੂਹਾ, ਚੱਚੇ ਨੂੰ ਦੁਲੈਂਕੜ ਚੂ, ਹਾਹੇ ਕੰਨਾ ਹਾ, ਚੂਹਾ। ਚਾਕੂ, ਚੱਚੇ ਕੰਨਾ ਚਾ, ਕੱਕੇ ਨੂੰ ਦੁਲੈਂਕੜ ਕੂ, ਚਾਕੂ। ਸੂਰਜ, ਸੱਸੇ ਨੂੰ ਦੁਲੈਂਕੜ ਸੂ, ਰਾਰਾ ਜੱਜਾ, ਸੂਰਜ। ਡਮਰੂ, ਡੱਡਾ ਮੰਮਾ, ਰਾਰੇ ਨੂੰ ਦੁਲੈਂਕੜ ਰੂ, ਡਮਰੂ। ਕਾਜੂ, ਕੱਕੇ ਕੰਨਾ ਕਾ, ਜੱਜੇ ਦੁਲੈਂਕੜ ਜੂ, ਕਾਜੂ। ਲਾਟੂ, ਲੱਲੇ ਕੰਨਾ ਲਾ, ਟੈਂਕੇ ਨੂੰ ਦੁਲੈਂਕੜ ਟੂ, ਲਾਟੂ।